ਬਦਮਾਸ਼ਾਂ ਨੇ jaggu bhagwanpuria ਦੀ ਮਾਂ ਨੂੰ ਦਿੱਤੀ ਖੌਫਨਾਕ ਮੌਤ।
ਮਾਤਾ ਜੀ ਹੈ ਹਰਜੀਤ ਕੌਰ ਨਾਮ ਦੇ ਆ। ਇਹਨਾਂ ਹਾਂਜੀ ਇਹਨਾਂ ਦੇ ਗਨ ਸ਼ਾਟਸ ਹੈਗੀਆਂ ਚਾਰ, ਇਹਨਾਂ ਦੇ ਐਂਟਰੀ ਵੂੰਡ ਹੈਗੀ ਆ ਗਨਸ ਦੇ, ਚਾਰ ਸੱਟਾਂ ਹੈਗੀਆਂ ਲੱਗੀਆਂ। ਇੱਕ ਦੂਸਰਾ ਹੈ, ਉਹਨਾਂ ਦਾ ਨਾਂ ਕਰਨਵੀਰ ਹੈ, ਉਹਦੇ ਬਰੋਡ ਡੈਡ ਆਏ ਸਾਡੇ ਕੋਲ, ਉਹ ਵੀ ਗਨ ਸ਼ਾਟ।
ਸਕਾਰਪੀਓ 'ਚ ਹੀ ਗੋਲੀਆਂ ਮਾਰ ਭੁੰਨਿਆ ਇੱਕ ਹੋਰ ਨੌਜਵਾਨ।
ਜਿਹੜੇ ਪਹਿਲਾਂ ਆਏ ਆ ਮਾਤਾ ਜੀ, ਇੱਕ ਨੇ ਲੇਡੀਜ਼ ਕੇਸ ਹੈ, ਉਹਨਾਂ ਦੇ ਚਾਰ ਲੱਗੀਆਂ ਹੈਗੀਆਂ, ਮੇਨ ਚਾਰ ਹੈ ਉਹਨਾਂ ਦੇ, ਇੱਕ ਫੇਸ ਤੇ ਲੱਗੀ ਹੈ, ਇੱਕ ਛਾਤੀ ਤੇ ਲੱਗੀ ਹੈ, ਇੱਕ ਦੋ ਪੇਟ ਤੇ ਲੱਗੀ ਹੈ।
ਗੱਡੀ ਨੂੰ ਘਰ ਬਾਹਰ ਹੀ ਘੇਰ ਮਾਰੀਆਂ ਗਈਆਂ ਗੋਲੀਆਂ।
ਮਦਰ ਜੀ ਮੇਰੀ ਤਾਈ ਜੀ ਲੱਗਦੇ ਸੀ।
इनकी मदर थी?
ਆਹ ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ ਕੋਈ, ਬਹੁਤ ਜ਼ਿਆਦਾ ਮਾੜੀ ਗੱਲ ਹੋਈ।
ਬੰਬੀਹਾ ਗੈਂਗ ਨੇ ਲਈ ਕਤਲ ਦੀ ਜ਼ਿੰਮੇਵਾਰੀ। ਜੀ ਹਾਂ, ਪਿਛਲੇ ਦਿਨੀ ਇੱਕ ਵੱਡੀ ਵਾਰਦਾਤ ਹੋਈ ਹੈ, ਇੱਕ ਵੱਡਾ ਕਾਂਡ ਹੋਇਆ। ਸ਼ਰੇਆਮ ਜੇਲ੍ਹ 'ਚ ਬੰਦ jaggu bhagwanpuria ਦੀ ਮਾਂ ਤੇ ਉਸ ਦੀ ਮਾਂ ਨਾਲ ਮੌਜੂਦ ਰਿਸ਼ਤੇਦਾਰ ਦਾ ਬੇਰਹਿਮੀ ਨਾਲ ਕਤਲ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ jaggu bhagwanpuria ਦੀ ਮਾਂ ਤੇ ਉਸ ਦਾ ਰਿਸ਼ਤੇਦਾਰ ਸਕਾਰਪੀਓ ਗੱਡੀ ਤੇ ਸਵਾਰ ਸਨ, ਕਿਸੇ ਕੰਮ ਤੋਂ ਘਰ ਦੇ ਬਾਹਰ ਆ ਕੇ ਹਜੇ ਰੁਕੇ ਹੀ ਸੀ। ਇਸ ਦੌਰਾਨ ਮੋਟਰਸਾਈਕਲ ਤੇ ਸਵਾਰ ਦੋ ਬਦਮਾਸ਼ ਆਉਂਦੇ ਨੇ। ਆਉਂਦਿਆਂ ਸਾਰ ਬਦਮਾਸ਼ਾਂ ਨੇ ਪਿਸਤੌਲ ਕੱਢ ਲਏ। ਮੁਲਜ਼ਮਾਂ ਨੇ ਸਕਾਰਪੀਓ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਅੰਨ੍ਹੇਵਾਹ ਮੁਲਜ਼ਮਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਚਾਰ ਦੇ ਕਰੀਬ ਗੋਲੀਆਂ jaggu bhagwanpuria ਦੀ ਮਾਂ ਨੂੰ ਲੱਗੀਆਂ ਨੇ। ਜਾਣਕਾਰੀ ਮੁਤਾਬਕ ਮ੍ਰਿਤਕ ਹਰਜੀਤ ਕੌਰ ਦੇ ਇੱਕ ਗੋਲੀ ਚਿਹਰੇ, ਇੱਕ ਛਾਤੀ ਤੇ ਦੋ ਢਿੱਡ 'ਚ ਮਾਰੀਆਂ ਗਈਆਂ ਨੇ, ਜਿਸ ਕਾਰਨ ਇਲਾਜ ਦੌਰਾਨ ਉਸ ਦੀ ਮਾਂ ਦੀ ਤੜਫ ਤੜਫ ਮੌਤ ਹੋ ਚੁੱਕੀ ਹੈ। ਜਦਕਿ ਕਰਨਵੀਰ ਨਾਮ ਦੇ ਇਸ ਨੌਜਵਾਨ ਦੀ ਵੀ ਮੌਕੇ ਤੇ ਹੀ ਗੋਲੀਆਂ ਲੱਗਣ ਕਾਰਨ ਮੌਤ ਹੋ ਚੁੱਕੀ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ, ਸਹਿਮ ਉੱਠਿਆ। ਇਸ ਕਤਲਕਾਂਡ ਨੂੰ ਲੈ ਕੇ jaggu bhagwanpuria ਦੇ ਪਿੰਡ ਵਾਸੀ ਤੇ ਰਿਸ਼ਤੇਦਾਰਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ।
ਮਦਰ ਜੀ ਮੇਰੀ ਤਾਈ ਜੀ ਲੱਗਦੇ ਸੀ।
इनकी मदर थी?
ਆਹ ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ। ਇਹ jaggu bhagwanpuria के मदर थे।
तो
बाइक पर आए थे, वो दो ही थे।
नहीं, जिनकी डेथ हुई, कितने बंदों की डेथ हुई?
दो दो जनों की हुई है। करण ही एक लड़का था हमारा, वो जो
ਉਹ ਕੀ ਲੱਗਦਾ ਉਹਦਾ ਕਰਨ ਤੁਹਾਡਾ ਭਾਜੀ?
वो भी रिश्तेदारी लगता है आपका?
ਉਹ ਵੀ ਨੋਨ ਹੀ ਸਾਡਾ ਇਦਾਂ ਹੀ। ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ।
क्या मांग क्या करते हैं? क्या मांग करते हैं?
ਅਸੀਂ ਜੋ ਅਸੀਂ ਬਿਆਨ ਦਵਾਂਗੇ ਸਾਰੋਂ ਨਹੀਂ ਉਹਨਾਂ ਤੇ ਨਿਰਭਰ ਉਤਰਨਗੇ ਤੇ ਸਾਡੀ ਮਤਲਬ ਮਦਦ ਕਰਨਗੇ। ਮੰਗ ਇਹੋ, ਤੁਹਾਨੂੰ ਪਤਾ ਹੀ ਸਰ, ਹੋਏ ਹੁਣੇ ਬਿਆਨ ਦਵਾਂਗੇ ਆਪਣੇ ਤੇ ਫੇਰ ਹੀ ਜੇ।
ਰੱਬ ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹ ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਉਹਦਾ ਨਾ ਕਿਸੇ ਨਾਲ।
ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਜਦ ਆਪਣੇ ਮੁੰਡੇ ਵੱਲ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਬਿਲਕੁਲ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਹੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਨਾਂ ਨਾਲ।
ਦੱਸ ਦਈਏ ਕਿ ਇਸ ਕਤਲ ਦੀ ਜ਼ਿੰਮੇਵਾਰੀ ਲੈਣ ਦੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ 'ਚ ਦਵਿੰਦਰ ਬੰਬੀਹਾ ਗੈਂਗ ਵੱਲੋਂ ਕਤਲ ਦੀ ਵਜ੍ਹਾ ਦਾ ਜ਼ਿਕਰ ਵੀ ਕੀਤਾ ਗਿਆ ਹੈ। ਸੋਸ਼ਲ ਮੀਡੀਆ ਤੇ ਵਾਇਰਲ ਇਸ ਪੋਸਟ 'ਚ ਕਿਹਾ ਗਿਆ ਹੈ ਕਿ ਕਤਲ ਕਰ ਆਪਣਾ ਬਦਲਾ ਪੂਰਾ ਕੀਤਾ ਗਿਆ ਹੈ, ਪਰ ਅਦਾਰਾ jagbani ਵਾਇਰਲ ਹੋ ਰਹੀ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ।
ਇਸ ਸੰਬੰਧੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ ਬਟਾਲਾ ਤੋਂ, ਜਿੱਥੇ ਮੁੜ ਗੈਂਗਵਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਬੀਹਾ ਗਰੁੱਪ ਤੇ jaggu bhagwanpuria ਗਰੁੱਪ ਦੇ ਵਿਚਕਾਰ ਫਾਇਰਿੰਗ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ jaggu bhagwanpuria ਦੀ ਮਾਂ ਆਪਣੇ ਭਤੀਜੇ ਨਾਲ ਗੱਡੀ ਵਿੱਚ ਜਾ ਰਹੀ ਸੀ ਤੇ ਬਬੀਹਾ ਗਰੁੱਪ ਦੇ ਮੈਂਬਰਾਂ ਵੱਲੋਂ ਉਹਨਾਂ ਉੱਪਰ ਫਾਇਰਿੰਗ ਕੀਤੀ ਗਈ ਹੈ, ਜਿੱਥੇ ਲੜਕੇ ਦੀ ਪਹਿਲਾਂ ਮੌਤ ਹੋ ਗਈ ਤੇ ਉਹਦੀ ਮਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹਦੀ ਪੋਸਟ ਬਬੀਹਾ ਗਰੁੱਪ ਵੱਲੋਂ ਸੋਸ਼ਲ ਮੀਡੀਆ ਉੱਪਰ ਪੋਸਟ ਕਰ ਦਿੱਤੀ ਗਈ ਤੇ ਜ਼ਿੰਮੇਵਾਰੀ ਲਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਗਿਆ ਹੈ ਕਿ jaggu bhagwanpuria ਵੱਲੋਂ ਉਹਨਾਂ ਦੇ ਸਾਥੀ ਦਾ ਕਤਲ ਕੀਤਾ ਗਿਆ ਸੀ, ਜਿਸ ਦਾ ਬਦਲਾ ਲਿੱਤਾ ਗਿਆ ਹੈ। ਮੌਕੇ ਸੀਨੀਅਰ ਅਧਿਕਾਰੀ ਪੁੱਜ ਚੁੱਕੇ ਹਨ। ਸਾਰਾ ਮਾਮਲਾ ਸੀਸੀਟੀਵੀ 'ਚ ਕੈਦ ਹੋ ਚੁੱਕਿਆ ਹੈ।
jaggu bhagwanpuria ਦੀ ਮਾਂ ਤੇ ਉਸ ਦਾ ਰਿਸ਼ਤੇਦਾਰ ਜੋ ਹਰਜੀਤ ਕੌਰ ਦਾ ਡਰਾਈਵਰ ਸੀ, ਉਸ ਦੇ ਕਿੰਨੀਆਂ-ਕਿੰਨੀਆਂ ਗੋਲੀਆਂ ਵੱਜੀਆਂ ਨੇ, ਇਸ ਨੂੰ ਲੈ ਕੇ ਡਾਕਟਰ ਵੱਲੋਂ ਕੀ ਦੱਸਿਆ ਗਿਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਮਾਤਾ ਜੀ ਹੈ ਹਰਜੀਤ ਕੌਰ ਨਾਮ ਦੇ ਆ ਇਹਨਾਂ। ਹਾਂਜੀ, ਇਹਨਾਂ ਦੇ ਗਨ ਸ਼ਾਟਸ ਹੈਗੀਆਂ ਚਾਰ, ਇਹਨਾਂ ਦੇ ਐਂਟਰੀ ਵੂੰਡ ਹੈਗੀ ਆ ਗਨਸ ਦੇ, ਚਾਰ ਸੱਟਾਂ ਹੈਗੀਆਂ ਲੱਗੀਆਂ ਇਹਨਾਂ ਦੇ। ਇੱਕ ਦੂਸਰਾ ਹੈ, ਉਹਨਾਂ ਦਾ ਨਾਂ ਕਰਨਵੀਰ ਹੈ, ਉਹਦੇ ਬਰੋਡ ਡੈਡ ਆਏ ਸਾਡੇ ਕੋਲ, ਉਹ ਵੀ ਗਨ ਸ਼ਾਟ ਦਾ। ਜਿਹੜੇ ਪਹਿਲਾਂ ਆਏ ਆ ਮਾਤਾ ਜੀ, ਇੱਕ ਨੇ ਲੇਡੀਜ਼ ਕੇਸ ਹੈ, ਉਹਨਾਂ ਦੇ ਚਾਰ ਲੱਗੀਆਂ ਹੈਗੀਆਂ, ਮੇਨ ਚਾਰ ਹੈ ਉਹਨਾਂ ਦੇ, ਇੱਕ ਫੇਸ ਤੇ ਲੱਗੀ ਹੈ, ਇੱਕ ਛਾਤੀ ਤੇ ਲੱਗੀ ਹੈ, ਇੱਕ ਦੋ ਪੇਟ ਤੇ ਲੱਗੀਆਂ। ਜਿਹੜਾ ਲੜਕਾ ਬਾਅਦ ਚ ਆਇਆ, ਇਹ ਬਰੋਡ ਡੈਡ ਹੈਗਾ। ਇਹਦੇ ਇੱਕ ਮੇਨ ਫੇਸ ਤੇ ਆ, ਇੱਕ ਸੱਜੀ ਬਾਜੂ ਤੇ ਆ, ਇਹ ਦੋ ਇਹਨਾਂ ਦੇ ਪੇਟ ਦੇ ਸੱਜੇ ਪਾਸੇ ਹੈਗੀਆਂ।
ਸਰ, ਇਹਨਾਂ ਦਾ ਪਿੰਡ ਕਿਹੜਾ ਹੈ?
ਜਿਹੜਾ ਪਹਿਲਾ ਪੇਸ਼ੈਂਟ ਲੇਡੀ ਪੇਸ਼ੈਂਟ ਹੈ, ਇਹਨਾਂ ਦਾ ਪੇਸ਼ੈਂਟ ਦਾ ਪਿੰਡ ਦਾ ਨਾਮ ਭਗਵਾਨਪੁਰ ਆ। ਦੂਸਰੇ ਜਿਹੜਾ ਪੇਸ਼ੈਂਟ ਹੈਗਾ ਜੈਂਟਸ ਹੈ, ਇਹਨਾਂ ਦੇ ਪਿੰਡ ਦਾ ਨਾਮ ਹੈਗਾ ਪੀਖੋ ਵਾਲੇ। ਪੇਸ਼ੈਂਟ ਜਿਹੜਾ ਉਹਨਾਂ ਨੂੰ ਟ੍ਰੀਟਮੈਂਟ ਦੇ ਕੇ, ਫਸਟ ਏਡ ਦੇ ਕੇ ਰੈਫਰ ਕਰ ਦਿੱਤਾ ਅੰਮ੍ਰਿਤਸਰ ਹਾਇਰ ਇੰਸਟੀਟਿਊਸ਼ਨ ਵਾਸਤੇ।
ਹਾਲਾਤ ਕੀ?
ਹਾਲਾਤ ਤੇ ਸੀਰੀਅਸ ਹੈ ਫਿਲਹਾਲ, ਪੇਸ਼ੈਂਟ ਸੀਰੀਅਸ ਹੈ।
ਇਹ ਵੱਡੀ ਵਾਰਦਾਤ ਗੁਰਦਾਸਪੁਰ ਦੇ ਬਟਾਲਾ 'ਚ ਹੋਈ ਹੈ। ਇਸ ਹੋਈ ਵਾਰਦਾਤ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਤੁਰੰਤ ਪੁਲਿਸ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਖਰ ਵਾਰਦਾਤ ਤੇ ਪੁਲਿਸ ਦਾ ਕੀ ਕਹਿਣਾ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਹਾਂ।
ਸਾਢੇ ਕੁ ਨੌ ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਵੱਧ ਤੋਂ ਵੱਧ ਪੰਜ ਜਾਂ ਦਸ ਮਿੰਟ ਦੇ ਵਿੱਚ ਐਸਐਚਓ ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਅ, ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ ਐਫ ਆਈ ਆਰ ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੀ। ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਹੈ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੀ ਲੇਡੀ ਹੈ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਨੇ ਕਨਫਰਮ ਕਰ
ਉਸ ਜਿਹੜੀ ਲੇਡੀ ਹੈ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨੇ ਉਹ ਗਏ ਸੀ, ਮਗਰ ਉਹਨਾਂ ਦੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਹਦਾ।
ਸ਼ਰੇਆਮ ਹੋਈ ਇਸ ਵੱਡੀ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਸਮੇਂ jaggu bhagwanpuria ਅਸਾਮ ਦੀ ਜੇਲ੍ਹ 'ਚ ਬੰਦ ਹੈ। ਪੰਜਾਬ ਸਮੇਤ ਕਈ ਸੂਬਿਆਂ 'ਚ ਜੱਗੂ ਤੇ ਵੱਖ-ਵੱਖ ਤਰ੍ਹਾਂ ਦੇ ਕੇਸ ਦਰਜ ਨੇ। ਵੱਡਾ ਸਵਾਲ ਹੁਣ ਇਹੋ ਖੜਾ ਹੋ ਰਿਹਾ ਕਿ jaggu bhagwanpuria ਜੇਲ੍ਹ ਤੋਂ ਬਾਹਰ ਆਵੇਗਾ, ਕਿ ਉਸ ਨੂੰ ਆਪਣੀ ਮਾਂ ਦਾ ਸੰਸਕਾਰ ਕਰਨ ਲਈ ਪੈਰੋਲ ਦਿੱਤੀ ਜਾਵੇਗੀ? ਤੇ ਦੂਜਾ ਵੱਡਾ ਸਵਾਲ ਕਿ ਆਖਰ ਕਿਉਂ jaggu bhagwanpuria ਦੀ ਮਾਂ ਦਾ ਕਤਲ ਹੋਇਆ ਹੈ? ਆਖਰ ਕਤਲ ਪਿੱਛੇ ਦੀ ਵਜ੍ਹਾ ਕੀ ਸੀ? ਕੀ ਸੱਚਮੁੱਚ ਇਹ ਬਦਮਾਸ਼ ਜੱਗੂ ਦੀ ਮਾਂ ਦਾ ਵੀ ਕਤਲ ਕਰਨਾ ਚਾਹੁੰਦੇ ਸੀ ਜਾਂ ਫਿਰ ਵਾਰਦਾਤ ਪਿੱਛੇ ਦੀ ਹੋਰ ਵਜ੍ਹਾ ਹੈ? ਅਜਿਹੇ ਕਈ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕਣਗੇ। ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਕਾਤਲਾਂ ਤੱਕ ਪਹੁੰਚਦੀ ਹੈ ਤੇ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ। Bureau report, Jagbani T V.